ਸੁਖਜਿੰਦਰ ਸਿੰਘ ਨਾ ਇਹ ਮੇਰਾ ਉਹ ਇਜੀ ਕੀ ਇਹ ਨਾ ਬੱਚੇ ਨੂੰ ਸਵੇਰੇ ਸਕੂਲ ਛੱਡਣ ਗਏ ਸੀ ਠੀਕ ਹੈ ਬੱਚੇ ਨੂੰ ਸਕੂਲ ਛੱਡ ਕੇ ਅਹੀਂ ਵਾਪਸੀ ਆਏ ਤੇ ਬੱਚੋ ਮੈਡਮ ਦਾ ਫੋਨ ਆਇਆ ਕਿ ਮੈਡਮ ਕਹਿੰਦੀ ਕਿ ਢੱਡਾ ਬੱਚਾ ਮਤਲਬ ਮਿਲ ਨਹੀਂ ਰਿਹਾ ਤੇ ਉਹ ਕਹਿੰਦੇ ਕਿ ਮੈਂ ਏਦਾਂ ਮਤਲਬ ਟੇਬਲ ਟੂਵਲ ਸਾਫ ਕਰਨੀ ਸੀ ਇਸ ਕਰਕੇ ਤੇ ਕਹਿੰਦੇ ਕਿ ਬੱਚਾ ਪਤਾ ਨਹੀਂ ਕਿੱਥੇ ਚਲ ਗਿਆ ਉਹਨਾਂ ਨੇ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਉਸ ਤੋਂ ਬਾਅਦ ਅਸੀਂ ਵੀ ਚਲੋ ਬੱਚੇ ਨੂੰ ਲੱਭਣ ਆਏ ਤੇ ਸਾਨੂੰ ਪਤਾ ਨਹੀਂ ਰਾਹੀ ਤੇ ਬੱਚਾ ਨਾ ਆਪਣਾ ਇੱਥੇ ਠਾਣੇ ਵਾਲੇ ਕੌਂਚ ਹੀ ਤੇ ਫਿਰ ਪੁਲਿਸ ਕੜੀ ਸਟਡੀ ਵਿੱਚ ਹੀ ਤੇ ਇਹਨਾਂ ਨੇ ਬੜੀ ਮਿਹਰਬਾਨੀ ਇਹਨਾਂ ਦੀ ਕਿ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਅਸੀਂ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਸਾਨੂੰ ਸੱਦਿਆ ਕਿ ਆਪਣਾ ਬੱਚਾ ਆ ਕੇ ਲੈ ਜਾਓ ਇੱਥੋਂ ਲੱਭਾ ਜੇ ਬੱਚਾ ਪੁਲਸ ਥਾਣੇ ਵਾਲੇ ਸਕੂਲ ਵਾਲੇ ਸਕੂਲ ਵਾਲੇ ਨੂੰ ਇਹ ਕਹਿਣਾ ਚਾਹਾਂਗੇ ਕਿ ਤੁਸੀਂ ਕੇਅਰ ਕਰਿਆ ਕਰੋ ਬੱਚੇ ਦੀ ਕੋਈ ਵੀ ਚਲੋ ਬੱਚਾ ਹੈ ਉਹਦਾ ਆਪਣੇ ਵਰਗਾ ਹੀ ਹੁੰਦਾ ਹੈ ਮੇਰਾ ਨਾਮ ਰੋਸ਼ਨੀ ਹੈ ਬੱਚੇ ਦਾ ਨਾਮ ਪੀਟਰ ਜੀ ਪੀਤਾ ਦਾ ਨਾਮ ਗੁਰਪਿੰਦਰ ਸਿੰਘ ਪ੍ਰਤਾਪ ਨੋਦੇ ਕਟਨਾਏ ਸਕੂਲ ਛੱਡ ਕੇ ਇਹਨੂੰ ਆਏ ਆ ਔਰ ਸਕੂਲੋਂ ਇਹ ਭੱਜ ਗਿਆ ਸੀ ਸਵੇਰੇ ਛੱਡ ਕੇ ਆਏ 9 ਵਜੇ ਦੇ ਕਰੀਬ ਜੋਤੀ ਮੈਡਮ ਨੇ ਇਹ ਤੋਂ ਕਾਨਿਆਲ ਛੋਂ ਫਿਲੀਆ ਜੀ ਤੁਹਾਨੂੰ ਸੋਚਣਾ ਇਹਨਾਂ ਦੇ ਨਾਨੀ ਨੇ ਦਿੱਤੀ ਰਿਹਾ ਹਾਲੇ ਬਚੇ ਨੇ ਇਹ ਸਕੂਲੋਂ ਆ ਰਹੇ स्कूल वाले नु यही है कि बच्चे दी थोड़ी केयर करनी चाहिए हां जी हां जी ध्यान रखना ना दा हां जी बड़ा हादसा हो सकता है लापरवाही दी ना खाने आए हो खाने वाले कहंदे ने कि मैडम नु बुलाओ फिर बच्चा करा दवा देना वन ऑफ द प्रीमियम एंड प्रेस्टीजियस प्रोफेशनल इंस्टीट्यूट्स providing a wide range of professional courses with 100% placement assistance we are Sri Sai Group of Institutes